ਹਾਂਜੀ, ਅਸੀਂ ਭੋਗਪੁਰ ਨੂੰ ਜਾ ਰਹੇ ਸੀ। ਚਲਾਂਗ ਟੋਲ ਪਲਾਜ਼ੇ ਕੋਲ ਪੈਟਰੋਲ ਪੰਪ ਤੇ ਸਾਡੇ ਪੰਜਾਬੀ ਵੀਰ ਨੇ ਖਾਣ ਪੀਣ ਦਾ ਸਟਾਲ ਲਾਇਆ ਹੋਇਆ ਆ।
ਤੇ ਆਜੋ ਗੱਲਬਾਤ ਕਰਦੇ ਆਂ, ਸਿੰਘ ਕਾਰ ਖਾਣਾ। ਹਾਂਜੀ। ਤੇ ਲੋਕੇਸ਼ਨ ਵਧੀਆ ਆ ਤੇ ਰਸ਼ ਵੀ ਬਹੁਤ ਪਿਆ ਬਾਈ ਹੁਣਾਂ ਕੋਲ, ਤਾਂ ਜਾ ਕੇ ਗੱਲਬਾਤ ਕਰਦੇ ਆਂ।
ਹਾਂਜੀ, ਪਹਿਲੀ ਗੱਲ ਤਾਂ ਇਹ ਸਾਨੂੰ ਪੰਜਾਬੀਆਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਆ।
ਬਿਲਕੁਲ।
ਚੱਲੀਏ ਵਿੱਕੀ?
ਬਿਲਕੁਲ, ਬਿਲਕੁਲ, ਚਲੋ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਾਡੇ ਦੇਖਣ ਵਾਲਿਆਂ ਨੂੰ ਇੱਕ ਤਾਂ ਲੋਕੇਸ਼ਨ ਦੱਸ ਦਿਓ ਤੇ ਤੁਹਾਡੇ ਕੋਲ ਕੀ ਕੀ ਖਾਣ ਨੂੰ ਮਿਲ ਜਾਊਗਾ, ਉਹ ਵੀ ਪ੍ਰੋਪਰ ਢੰਗ ਨਾਲ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦੱਸ ਦਿਓ।
ਜੀ ਭਾਜੀ, ਆਪਣੀ ਲੋਕੇਸ਼ਨ ਹੈ ਟੋਲ ਪਲਾਜ਼ਾ ਦੇ ਕੋਲ, ਅੰਮ੍ਰਿਤ ਪੈਟਰੋਲੀਅਮ ਦੇ ਉੱਪਰ।
ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਕੋਲ ਅੱਠ-ਨੌ ਤਰ੍ਹਾਂ ਦੀਆਂ ਆਈਟਮਾਂ ਅਵੇਲੇਬਲ ਹੈ। ਉਹਦੇ ਵਿੱਚ ਫਿਰ ਉਸ ਤੋਂ ਬਾਅਦ ਕੈਟਾਗਰੀ ਅੱਠ-ਨੌ ਨੇ ਤੇ ਪੰਜ-ਛੇ ਆਈਟਮਾਂ ਹਰ ਕੈਟਾਗਰੀ 'ਚ ਨੇ।
ਠੀਕ ਹੈ ਜੀ।
ਜਿੱਦਾਂ ਤੁਹਾਡੇ ਕੋਲ ਤੁਸੀਂ ਮੈਨਿਊ 'ਚ ਦੇਖ ਸਕਦੇ ਆ, nuggets, burgers, wrap, pasta, fries, coffee, ਚਾਹ, ਪੀਜ਼ਾ ਸਾਡੀ ਸਪੈਸ਼ਲਟੀ ਹੈ।
ਓਕੇ ਜੀ।
ਮੈਗੀ, ਸੈਂਡਵਿਚ, ਗਾਰਲਿਕ ਬ੍ਰੈਡਸ ਤੇ ਡਰਿੰਕਸ ਵਿੱਚ ਹੋਰ ਕੁਛ ਹੈ ਸਾਡੇ ਕੋਲ।
ਠੀਕ ਹੈ ਜੀ। ਤੇ
ਭਾਜੀ, ਟਾਈਮਿੰਗ ਜ਼ਰੂਰ ਦੱਸ ਦਿਓ ਇੱਕ ਵਾਰੀ।
ਟਾਈਮਿੰਗ ਭਾਜੀ ਸਾਡੀ ਗਰਮੀਆਂ ਦੀ ਹੈ 2 ਵਜੇ ਤੋਂ ਲੈ ਕੇ ਰਾਤੀ 9:30 ਤੱਕ ਤੇ ਸਰਦੀਆਂ ਦੀ 12 ਵਜੇ ਤੋਂ ਲੈ ਕੇ ਰਾਤੀ 8:30 ਤੱਕ।
ਠੀਕ ਹੈ ਜੀ। ਤੇ ਭਾਜੀ, ਡਿਲੀਵਰੀ ਕਿੰਨੇ ਕਿਲੋਮੀਟਰ ਦਾਇਰੇ ਤੱਕ ਤੁਹਾਡੀ ਉਪਲਬਧ ਆ?
ਡਿਲੀਵਰੀ ਭਾਜੀ 4-5 ਕਿਲੋਮੀਟਰ ਤੱਕ ਅਸੀਂ ਦੇ ਦਈਦੀ ਹੈ।
ਠੀਕ ਹੈ ਜੀ।
ਥੋੜਾ ਜਿਹਾ ਆਰਡਰ ਵੈਲਿਊ ਹੋਣੀ ਚਾਹੀਦੀ ਹੈ 300-400 ਰੁਪਏ ਦੀ, that's delivery free ਰਹਿੰਦੀ ਹੈ।
ਠੀਕ ਹੈ ਜੀ। ਭਾਜੀ, ਦੇਖਣ ਵਾਲਿਆਂ ਨੂੰ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ।
ਜੀ, 6239100682।
ਓਕੇ।
ਇਹਨਾਂ ਦੀ ਲੋਕੇਸ਼ਨ ਨੋਟ ਕਰ ਲਓ ਹਨਾ, ਜਲੰਧਰ ਤੋਂ ਪਠਾਨਕੋਟ ਰੋਡ ਜਿਹੜਾ ਜਾਂਦਾ ਆ।
ਬਿਲਕੁਲ, ਬਿਲਕੁਲ।
ਬਿਲਕੁਲ ਉਹਦੇ ਉੱਤੇ ਆ ਤੇ ਪੈਟਰੋਲ ਪੰਪ ਦੇ ਬਿਲਕੁਲ ਵਿੱਚ ਆ।
ਬਿਲਕੁਲ, ਬਿਲਕੁਲ। ਜਿਹੜੇ ਇਸ ਰੋਡ ਤੇ ਜਾਣ ਵਾਲੇ ਰਾਹਗੀਰ ਆ, ਇੱਕ ਵਾਰ ਜ਼ਰੂਰ ਭਾਜੀ ਹੁਣਾਂ ਕੋਲ ਵਿਜ਼ਿਟ ਕਰੋ, ਕੁਛ ਨਾ ਕੁਛ ਖਾ ਕੇ ਜ਼ਰੂਰ ਜਾਓ।
ਕਿਉਂਕਿ ਪੰਜਾਬੀ ਹੋਣ ਦੇ ਨਾਤੇ ਸਾਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਬਣਦੀ ਆ।
ਬਿਲਕੁਲ ਜੀ, ਬਿਲਕੁਲ। ਆਓ ਰਲ ਮਿਲ ਕੇ ਪੰਜਾਬੀ ਭਰਾਵਾਂ ਦੀ ਸਪੋਰਟ ਕਰੀਏ।